ਸਰੋ ਜੀ ਮੈਂ ਤੁਹਾਡਾ ਆਪਣਾ ਲਾਹਰੀ ਸਿੰਘ ਅੱਜ ਅਸੀਂ ਪਹੁੰਚੇ ਹਾਂ ਜਿਲ੍ਹਾ ਗਰਦਾਸਪੁਰ ਦੇ ਡੇਰਾ ਬਾਬਾ ਨਾਨਕ ਸਰਦਾਰ ਗੁਰਦੀਪ ਸਿੰਘ ਦਾਵਾ ਦੇ ਜਿੱਥੇ ਇੱਕ ਪਹੁੰਚ ਕਰ। ਤੁਸੀਂ ਦੇਖ ਸਕਦੇ ਹੋ ਕਿ ਜੇ ਤੋਂ ਬਾਅਦ ਵਾਹ ਰੋਡਾ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਪਿੱਛੇ ਦੀਆਂ ਤਸਵੀਰਾਂ ਜੋ ਇੱਕ ਵਾਰੀ ਲੋਕਾ ਦਿਤੀ ਜਾਣ। ਉਹ ਸਦੇ ਨਾਲ ਇਸ ਵਕਤ ਇੱਥੇ ਤੇ ਮੌਜੂਦ ਲੋਕਾਂ ਨਾਲ ਗੱਲਬਾਤ ਕਰ। ਅਸਲਾ ਭਾਈ ਕੀ ਭਾਈ ਨਾਮ ਆਪਾ ਨਾਮ ਮੇਰਾ ਨਾਮ ਸੁਖੰਦਰ ਮਸੀ ਮਿੰਟੂ ਗਲੋਬਲ ਐਕਸਿਨ ਸੀਨੀਅਰ ਸੁਖੰਦਰ ਮਸੀ ਮੂਜੂ ਗਲੋਬਲ ਐਕਸਿਨ ਸੀਨੀਅਰ ਮਿੰਟੂ ਤਾਂ ਕੇਵਲ ਕੇਵਲ ਅਗਮਰਾ ਖੜੇ ਰੋ ਕਿਵੇਂ ਲੱਗਦਾ ਅੱਜ ਦੀ ਜਿੱਤ ਹੋਈ ਇੱਡੀ ਵੱਡੀ ਕਿਵੇਂ ਦੇ ਦੇ ਬਹੁਤ ਵਧੀਆ ਜਿੱਤਿਆ ਦੀ ਖੁਸ਼ੀ ਦਾ ਮਾਹੌਲ ਹੈ ਚਾਰੇ ਪਾਸੇ ਖੁਸ਼ੀਆਂ ਮਨਾਉਣ ਦੇ ਆਟੋ ਠਮੱਕੇ ਪਟਾਕੇ ਚਲੰਡੇ ਆ ਮਠਾਈਆਂ ਵੰਡੀਆਂ ਜਾਡੀਆਂ ਨੇ ਇੱਕ ਸਾਡੇ ਪ੍ਰਭੂ ਅਸੂਸੀ ਦੇ ਫਜ਼ਲ ਦੇ ਦੁਆਰਾ ਵਾ ਸਾਡੇ ਪ੍ਰੋਫ ਬਲਜਿੰਦਰ ਮਸੀਹ ਨੇ ਜਿਸ ਦਿਨ ਸਾਡੇ ਗੁਰਦੀਪ ਸਿੰਘ ਜਿੰਦਾਵਾ ਸਾਹਿਬ ਜਲੰਧਰ ਡਿਸਟ੍ਰਿਕਟ ਕੋਲ ਗਏ ਸੀ ਔਰ ਉਹਨਾਂ ਨੇ ਬਲੇਸਿੰਗ ਦਿੱਤੀ ਸੀ ਕਿ ਤੁਹਾਡੀ ਇੱਕ ਵੱਡੀ ਜਿੱਤ ਹੋਏਗੀ ਔਰ ਉਹ ਜਿੱਤ ਖੁਦਾ ਨੇ ਬਿਲਕੁਲ ਅੱਜ ਦਿੱਤੀ ਆ ਕੀ ਲੱਗਦਾ ਲੰਮੇ ਚਿਰ ਬਾਅਦ ਕਾਂਗਰਸ ਦਾ ਘਰ ਮੰਨਿਆ ਜਾਣ ਵਾਲਾ ਡੇਰਾ ਬਾਬਾ ਨਣ ਦੇ ਇਥੇ ਆਮ ਵੀ ਜਿੱਤ ਕਿਵੇਂ ਦੇ ਇੱਕ ਹੰਕਾਰ ਨੂੰ ਟਾਇਆ ਵਾ ਜੀ ਇੱਕ ਹੰਕਾਰੀ ਰਾਮਨ ਨੂੰ ਮਾਰਿਆ ਵਾ ਜਿਹੜਾ ਤੇ ਕੌਣ ਚ ਕਿਲਾ ਸੀ ਉਹ ਕੱਢਿਆ ਵਾ ਗੁਰਦੀਪ ਸਿੰਘ ਰੰਧਾਵਾ ਨੇ ਔਰ ਮਸੀਹ ਲੋਕਾਂ ਨੇ ਇਹ ਗੁਰਦੀਪ ਸਿੰਘ ਰੰਧਾਵਾ ਦੇ ਨਾਲ ਰਲ ਮਿਲ ਕੇ ਇਲੈਕਸ਼ਨ ਨੂੰ ਜਿਤਾਇਆ ਵਾ ਸੋਸਿਕਾ ਬੜੀ ਕਿਵੇਂ ਬਾਬਾ ਜੀ ਦੇਖਦੇ ਸਾਰਾ ਹਾਂ ਜੀ ਕਿਵੇਂ ਦੇਖਦੇ ਆ ਜੀ ਜਥੇਰੀ ਅੱਜ ਹੀ ਜਿੱਤ ਬਹੁਤ ਵਧੀਆ ਹੋਈ ਆ ਤੇ ਜਿੱਤ ਨੂੰ ਆਹੀਂ ਬਹੁਤ ਹੋਰ ਵਾਈ 50000 ਨੇ ਲੋਕ ਤੇ ਸਾਡੇ ਲਾਗੇ ਦਾ ਇੱਕ ਧਰੋਵਾਈ ਤੋਂ ਰੰਧਾਵਾਈ ਪਰਿਵਾਰ ਉਹ ਧਰੂ ਤੋਂ ਲੈ ਕੇ 50 ਸਾਲ ਤੋਂ ਜਿੱਦਾ ਹੁੰਦਾ ਸੀ ਤੇ ਅੱਜ ਟਾਈਮ ਸਾਡੇ ਗਦੀਪ ਚੰਦਰ ਹੰਦਾ ਹੋਏ ਨੇ ਬਹੁਤ ਵੱਡੀ ਜਿੱਤ ਕੀਤੀ ਆ ਬਹੁਤ ਜ਼ੋਰ ਨਾਲ ਲੋਕਾਂ ਨੇ ਜੋਸ਼ ਦਿਖਾਇਆ ਉਹ ਰੰਧਾਵਾ ਦੇ ਪਾਰਟੀ ਕਿਵੇਂ ਸਾਰਾ ਮਤਲਬ ਹੈ ਕਿ ਲੰਮੇ ਚਿਰ ਤੋਂ ਜਿਹੜਾ ਕਾਂਗਰਸ ਦਾ ਘਰ ਮੰਨਿਆ ਜਾ ਰਿਹਾ ਸੀ ਟੇਰਾ ਉਹ ਘਰ ਨੂੰ ਤੋੜ ਦਿੱਤਾ ਵਾ ਸਾਡੇ ਲੋਕ ਇਹ ਜਿਹੜੇ ਬਹੁਤ ਗਰੀਬ ਹਨ ਗਰੀਬਾਂ ਨੇ ਇੰਨਾ ਜੋਰ ਲਾਇਆ ਕੋਈ ਇਹਨਾਂ ਨੇ ਇਹ ਨਹੀਂ ਵੇਖਿਆ ਵੀ ਤਗੜਪਨ ਨੂੰ ਵੇਖਿਆ ਸ਼ਾਨ ਨੂੰ ਨੂੰ ਵੇਖਿਆ ਇਹਨਾਂ ਲੋਕਾਂ ਨੇ ਪੂਰਾ ਜੋਰ ਲਾ ਕੇ ਉਹਨਾਂ ਤੌਣ ਤੋਂ ਕੱਢ ਦਿੱਤਾ ਬਹੁਤ ਖੁਸ਼ੀ ਦਾ ਮਾਹੌਲ ਹੈ ਜੀ ਆਪਣੇ ਪਿੰਡ ਵਿੱਚ ਸਰਦਾਰ ਕਦੀਰ ਸਿੰਘ ਦੇ ਰੰਧਾਵਾ ਦੇ ਪਿੰਡ ਵਿੱਚ ਜਿਹੜਾ ਉਹਨਾਂ ਦੇ ਢੌਣ ਚ ਕਿਲਾ ಕಾಂಗ್ರೆਸੀਆਂ ਦੇ ਉਹ ਨਿਕਲ ਚੁੱਕਿਆ ਆ ਤੇ ਪਰਿਵਾਰ-ਵਾਰ ਖਤਮ ਕਰ ਦਿੱਤਾ ਜੀ ਉੱਥੇ ਸਰਦਾਰ ਕਦੀਰ ਸਿੰਘ ਰੰਧਾਵਾ ਨੇ ਕੀ ਲੰਮੇ ਸਮੇਂ ਤੋਂ ਜਿਹੜਾ ਕਾਂਗਰਸ ਦਾ ਘਰ ਬਣਿਆ ਜਾਣ ਲੱਗ ਪਿਆ ਜੀ ਹਾਂਜੀ ਜੀ ਵੇਖੋ ਅੱਜ ਸਾਰ ਤੁਹਾਡੇ ਸਾਹਮਣੇ ਸਾਰਿਆਂ ਦੇ ਜੋ ਉਹਨਾਂ ਦੇ ਧੌਂ ਚ ਕਿੱਲਾ ਸੀ ਉਹ ਬੜੇ ਚੰਗੇ ਤਰੀਕੇ ਨਾਲ ਕੱਢਿਆ ਸਰਦਾਰ ਗੁਰਦੀਸ਼ ਸਿੰਘ ਦਾਵਾ ਨੇ ਮਤਲਬ ਕਿਵੇਂ ਲੱਗਦਾ ਨਹੀਂ ਕਿ ਇੱਕ ਮਤਲਬ ਥੋੜਾ ਉਲਟ ਹੋ ਸਕਦਾ ਹੈ ਜੇ ਮਤਲਬ سپورਟ ਮਤਲਬ ਪਾਰਟੀ ਦਾ ਇੱਕ ਬੜਾ ਨਾਲ ਉਹ سپورਟ ਕਰਦੀ ਤੇ ਇਸ ਵਾਰ ਵੀ ਸਾਰਾ ਔਖਾ ਨਹੀਂ ਹੋ ਸਕਦਾ ਔਖਾ ਤਾਂ ਹੈਗਾ ਸੀ ਪਹਿਲਾਂ ਬਾਕੀ ਲੋਕਾਂ ਨੂੰ ਸੂਝ ਆ ਗਈ ਸੀ ਸਮਝ ਆ ਗਈ ਸੀ ਇਹਨਾਂ ਨੂੰ ਪਰਿਵਾਰਵਾਦ ਨੂੰ ਖਤਮ ਕਰਨਾ ਹੈ ਕੀ ਲੱਗਦਾ ਹੁਣ ਮਤਲਬ ਇਲਾਕੇ ਦੇ ਵਿੱਚ ਜਿਹੜਾ ਕੁਝ ਸਦਾਰ ਹੋਏਗਾ ਬਹੁਤ ਜੀ ਬਹੁਤ ਆਉਣ ਵਾਲੀ ਸਮਝ ਦੇਖੋ ਤੁਸੀਂ ਬਹੁਤ ਕੁਝ ਬਣੇਗਾ ਧੰਨਵਾਦ ਵੱਡੇ ਨਾਲ ਇਸ ਪਿੰਡ ਦੇ ਮੌਜੂਦਾ ਸਰਪੰਚ ਸਾਹਿਬ ਉਹਨਾਂ ਨਾਲ ਗੱਲ ਕਰ ਪਾ ਸਸੀਗੱਲ ਸਸੀਗੱਲ ਜੀ ਕੀ ਸਮੱਸਿਆ ਆਪਕਾ ਕੀ ਫਿਰ ਸਮੱਸਿਆ ਆਪਣਾ ਹੋ ਗਈ ਸਤੀਂਦਰ ਸਿੰਘ ਜੀ ਕਿਵੇਂ ਦੇਖਦੇ ਆਜ ਦੀ ਜਿਹੜੀ ਏਡੀ ਮਤਲਬ ਜਿੱਤ ਹੋਈ ਹੈ ਕਿਵੇਂ ਜਿੱਤ ਹੋਈ ਵੇਖੋ ਜੀ ਇਹ ਪਿਆਰ ਆ ਆਮ ਪਾਰਟੀ ਦੇ ਵਰਕਰਾਂ ਦਾ ਆਮ ਪਾਰਟੀ ਨਾਲ ਨਾਨਕੇ ਵੋਟਾਂ ਪਾਈਆਂ ਨੇ ਜਿਤਾਇਆ ਹੈ ਸਰਕਾਰ ਦਾ ਹਿੱਸਾ ਬਣ ਹੈ ਨਾ ਰਬ ਮਨਾਣ ਢਾਈ ਸਾਲ ਤੋਂ ਪਿੱਛੇ ਰਹਿ ਗਏ ਹੁਣ ਅਸੀਂ ਢਾਈ ਸਾਲ ਸਰਕਾਰ ਦਾ ਹਿੱਸਾ ਬਣ ਹੈ ਔਰ ਵਿਕਾਸ ਹੋਗਾ ਜਿਹੜਾ ਕੋਈ ਬੇਰੁਜ਼ਗਾਰੀ ਖਤਮ ਹੋਏਗੀ ਵਿਕਾਸ ਹੋਵੇਗਾ ਤੋ ਕੋਈ ਕੁਝ ਨਾ ਕੁਝ ਇਹ ਫੈਕਟਰੀਆਂ ਇੰਡਸਟਰੀਆਂ ਇਧਰ ਆਉਣਗੀਆਂ ਤੇ ਲੋਕਾਂ ਦਾ ਚਲੋ ਸਰਕਾਰ ਤੇ ਰੁਜ਼ਗਾਰ ਮਿਲੇ ਸਭ ਨੂੰ ਇਹ ਡੇਰਾ ਬਾਬਾ ਨਾਨਕ ਤੇ ਕੁਝ ਹੋਰ ਵੀ ਜਿਹੜੇ ਇਲਾਕੇ ਇਹ ਕਾਂਗਰਸ ਦਾ ਜਿਹੜਾ ਹਰ ਮਾਮਲਾ ਮੰਨਿਆ ਜਾਂਦਾ ਕਿ ਮਨੇ ਕਿਨੇ ਦੇ ਦਸ ਕਾਂਗਰਸ ਦਾ ਗੜ ਮੰਨਿਆ ਜਾਂਦਾ ਹੀ ਗੱਲ ਪੱਕੀ ਆ ਪਰ ਵੇਖੋ ਜੀ ਆਮ ਪਾਰਟੀ ਦਾ ਪਿਆਰ ਸੰਗਤ ਦਾ ਪਿਆਰ ਆ ਤੇ ਜਿਹੜਾ ਪਰਿਵਾਰਵਾਦ ਨੂੰ ਖਤਮ ਕਰਕੇ ਸਰਦਾਰ ਗੁਰਦੀਪ ਸਿੰਘ ਦਾ ਵਜਿੱਤ ਇਹ ਸੰਗਤ ਨੇ ਕੀਤੀ ਆ ਸਭ ਨੇ ਵੋਟਾਂ ਪਾਈਆਂ ਪੂਲਕ ਦਿਲ ਖੋਲ ਕੇ ਵੋਟਾਂ ਪਾਈਆਂ ਤਾਂ ਪਾਡੀ ਚਤਾ ਆ ਸਟਾਰਟ ਤੋਂ ਤਾਂ ਨਹੀਂ ਲੱਗਦਾ ਵੀ ਜਿਵੇਂ ਜਿਵੇਂ ਬੈਚ ਜਿਵੇਂ ਚੱਲ ਰਿਹਾ ਸੀ ਮਤਲਬ ਕਾਊਂਟਿੰਗ ਹੋ ਰਹੀ ਸੀ ਤਾਂ ਤਾਂ ਉਹਦਾ ਚਲੋ ਵੇਖੋ ਜੀ ਉਤਤਾ ਚੜਾਤ ਹੈ ਹੀ ਹੈ ਗਈ ਪਿੰਡਾਂ ਦੇ ਵਿੱਚ ਕਿਤੇ ਉਦੀ ਉੱਪਰ ਕਿਤੇ ਨੀਚੇ ਜਦੋਂ ਅਸੀਂ ਔਲੀ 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 ਜਿੱਤ ਬਰਕਰਾਰ ਹੁੰਦੀ ਰਹੀ ਵਾਦੀ ਰਹੀ ਵਾਦੀ ਰਹੀ ਤੇ ਫਿਰ ਆਖਰ کہیں 5000 ਨਾਲ ਲਗਭਗ 6000 ਨਾਲ ਲੀਡ ਪ੍ਰਾਪਤ ਕੀਤੀ ਹੈ ਸਰਦਾਰ ਗਦੀਪ ਸਿੰਘ ਜੀ ਇਸ ਵਾਰ ਕੀ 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 ਸੋਚ ਕੇ ਲੋਕਾਂ ਨੇ ਜਿਹੜਾ ਫਤਵਾ ਦਿੱਤਾ ਕੀ ਸੰਭਾ ਇੱਕ ਜੀ ਇੱਕ ਤਾਂ ਫਤਵਾ ਦਿੱਤਾ ਹੈ ਕਿ ਉਹ ਪਰਿਵਾਰਵਾਦ ਨੂੰ ਖਤਮ ਕੀਤਾ ਹੈ ਨੰਬਰ ਦੋ ਸਰਕਾਰ ਦਾ ਵੇਖੋ ਜੀ ਕਿੰਨਾ ਹੁੰਦਾ ਸਰਕਾਰ 2.5 ਸਾਲ ਅਸੀਂ ਪਿਛੇ ਰਹਿ ਗਏ ਜੀ ਡੇਰ ਬਾਬ ਨਨਖਲ ਕਾ ਪਿਛੇ ਰਹਿ ਗਿਆ ਹੁਣ ਹੀ ਸਰਕਾਰ ਦਾ ਹਿੱਸਾ ਬਣੇ ਆ ਤੁਹਾਨੂੰ ਇਹੋ ਖੁਸ਼ੀ ਹੈ ਕਿ ਸਰਦਾਰ ਗਦੀਪ ਸਿੰਘ ਸਾਡੇ ਪਿੰਡ ਦਾ ਮੌਜੂਦਾ ਸਰਪੰਚ ਹੈ ਤੇ ਸਰਦਾਰ ਗਦੀਪ ਸਿੰਘ ਦਾ ਸਾਡੇ ਪਿੰਡ ਦੇ ਐਮਐਲਏ ਬਣੇ ਨੇ ਤੁਹਾਨੂੰ ਬਹੁਤ ਖੁਸ਼ੀ ਆ ਪਿੰਡ ਵਾਸੀ ਨੂੰ ਤੁਸੀਂ ਵੇਖਣ ਲੈਂਦੇ ਜੋ ਕਿਵੇਂ ਅਸਤਬਾਈ ਚੱਲਣ ਦੀ ਹੈ ਲੰਮਖਿਆਈ ਵੰਡ ਰਹੇ ਆ ਬਹੁਤ ਖੁਸ਼ੀ ਹੈ ਜੀ ਕੋਈ ਟਿਕਾਣਾ ਨਹੀਂ ਤੁਸੀਂ ਕਿਵੇਂ ਦੇ ਦੇਗੇ ਬਹੁਤ ਖੁਸ਼ੀ ਵਾਲੀ ਗੱਲ ਹੈ ਜੀ ਸਾਡੇ ਪਿੰਡ ਵਿੱਚੋਂ ਬਹੁਤ ਲੋਕਾਂ ਨੇ ਸਾਥ ਅਤੇ ਪਿਆਰ ਦਿੱਤਾ ਗੁਰਦੀਪ ਸਿੰਘ ਰੰਧਾਵਾ ਤਾਂ ਸਾਡੇ ਪਿੰਡੋਂ ਲਗਭਗ 1450 ਦੇ ਕਰੀਬ ਗੁਰਦੀਪ ਸਿੰਘ ਨੂੰ ਵੋਟ ਪਈ ਹੈ ਜਿਹਦੇ ਨਾਲ ਤੁਸੀਂ ਆਪ ਹੀ ਹਿਸਾਬ ਲਾਓ ਕਿ ਸ਼ਾਹਪੁਰ ਦੇ ਸਾਰੇ ਲੋਕ ਜਿਹੜੇ ਗੁਰਦੀਪ ਸਿੰਘ ਰੰਧਾਵਾ ਨਾਲ ਪਿਆਰ ਕਰਦੇ ਆ ਤੇ ਦਿਲੋਂ ਉਹਨਾਂ ਨਾਲ ਜੁੜੇ ਹੋਏ ਤੇ ਸਾਨੂੰ ਬਹੁਤ ਖੁਸ਼ੀ ਹੈ ਕਿ ਸਾਡੇ ਪਿੰਡ ਦਾ ਬਹੁਤ ਮਾਣ ਵਧਿਆ ਪਰਮਾਤਮਾ ਨੇ ਬਹੁਤ ਕਿਰਪਾ ਕੀਤੀ ਆ ਤੇ ਸਾਡਾ ਪਿੰਡ ਮਤਲਬ ਬਹੁਤ ਵਧੀਆ ਐ ਇਸ ਟਾਈਮ ਸਟੇਜ ਤੇ ਧੰਨਵਾਦ ਅੱਜ ਆ ਗਿਆ ਮੈਂ ਕਿਵੇਂ ਮਾਣ ਰਿਹਾ ਜਿੱਤ ਦੇ। ਬਹੁਤ ਵਧੀਆ ਜੀ ਕੋਟਰ ਸਪੋਰਟ ਨੇ ਮਾਸਪੋਰਟ ਕੀਤੀ ਹੈ ਤੁਹਾਡੀ ਸਾਰਿਆਂ ਨੇ। ਲੰਮੇ ਜਦੋਂ ਜਿਹੜਾ ਕਾਗਰਸ ਜਿਹੜਾ ਦੌਰ ਮੰਨੇ ਜਾਣ ਲੱਗੇ ਕਿਵੇਂ ਸਾਰਾ ਮਸਲੂਕੀ ਇਹ ਤੋਂ ਦੇਖੋ 70 ਸਾਲ ਪੁਰਾਣਾ ਜਿਹੜਾ ਗਾੜੇ ਟੁੱਟਾ ਹੈ ਇਹ ਹੰਕਾਰ ਵੀ ਨਾਲ ਟੁੱਟਾ ਤੇ ਗੜ ਵੀ ਨਾਲ ਟੁੱਟਾ ਹੈ। ਤੁਜੀ ਇਸ ਵਾਰ ਹਾਈਕ ਬਣਾਉਣਾ ਨੂੰ ਥੋੜੀ ਬੋਦੀ ਸਪੋਰਟ ਮਿਲਦੀ ਹੈ। ਇਸ ਵਾਰ ਵੀ ਕੰਮ ਜਿਹੜਾ ਥੋੜਾ ਡਿਫਰੈਂਟ ਹੋਉਂਦਾ ਖਾਸਾ। ਦੇਖੋ ਜੀ ਇਹ ਤੇ ਜਿਹੜੇ ਆਪਣੇ ਆਪਣੇ ਹਲਕੇ ਦੇ ਲੋਕ ਹੁੰਦੇ ਉਹਨਾਂ ਦਾ ਸਾਥ ਹੋਵੇ ਤਾਂ ਫਿਰ ਕੋਈ ਚੀਜ਼ ਵੀ ਨਹੀਂ ਸਾਨੂੰ ਰਕ ਸਕਦਾ ਸਾਨੂੰ ਸਾਰੇ ਲੋਕਾਂ ਨੇ ਨਾ ਹੰਕਾਰ ਦੇਦਾ ਇਹ ਵਕਰਾ ਸਾਥ ਦਿੱਤਾ ਹੈ ਸਾਡਾ ਉਹਦੇ ਨਾਲ ਆਪਣੀ ਜਿੱਤ ਪ੍ਰਾਪਤ ਕੀਤੀ ਕਿਸੇ ਲੋਕਾਂ ਨੇ ਫਤਵਾ ਦਿੱਤਾ ਬਿਲਕੁਲ ਜੀ ਦਿੱਤਾ ਬਾਕੀ ਰੰਧਾਵਾ ਸਾਹਮਣੇ ਪੰਦੀਪ ਸਿੰਘ ਰੰਧਾਵਾ ਨੇ ਜਿੰਨਾ 2.5 ਸਾਲ ਆਪਣਾ ਕੰਮ ਕੀਤਾ ਉਹਦਾ ਵੀ ਸਾਨੂੰ ਨਾਲ ਕੁਝ ਵੀ ਪਿੰਡਾਂ ਦੇ ਵਿੱਚ ਫੀਲਡ ਦੇ ਵਿੱਚ ਵਰਕ ਥੋੜਾ ਬਹੁਤ ਜਿੰਨੇ ਸਮਾਂ ਮਿਲਿਆ ਉਹਨਾਂ ਕੀਤਾ ਕਿਵੇਂ ਦੇਖਿਆ ਸਾਨੂੰ देखो जी, दे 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 वो, वो जी मैं ਤਾਂ ਜਿੱਥੇ ਵੀ ਜਾਂਦੀ ਨਹੀਂ ਆ ਬਹੁਤ ਸਾਥ ਮਿਲਦਾ ਰਿਹਾ ਜਿੱਦਾਂ ਜਿੱਤੇ ਜਿੰਨਾ ਘਰਾਂ ਦੇ ਵਿੱਚ ਵੀ ਜਾਂਦੇ ਲੋਕ ਬਹੁਤ ਸਪੋਰਟ ਕਰਦੇ ਸਨ ਤੇ ਨਾਲ ਕਿਤੇ ਸੀ ਵੀ ਤੁਹਾਡੇ ਨਾਲ ਤਰਾਂ ਉਹ ਉਹਦਾ ਆਪਾਂ ਰਿਜ਼ਲਟ ਸਾਹਮਣੇ ਦੇਖੀ ਗਿਆ ਹਾਂਜੀ ਮਾਤਾ ਕਿਵੇਂ ਲੱਗ ਰਿਹਾ ਜਿਹੜੀ ਆਈ ਸੀ ਜੱਸੀ ਬਹੁਤ ਵਧੀਆ ਲੱਗ ਰਿਹਾ ਜੀ ਬਹੁਤ ਵਧੀਆ ਤੁਹਾਨੂੰ ਸਮੇਂ ਤੋਂ ਜਿਹੜਾ ਕਾਗਜ਼ਾਦਾਰ ਮੰਨਿਆ ਜਾਣਾ ਹੈ ਕਿਵੇਂ ਮਤਲਬ ਲੱਗਦਾ ਨਹੀਂ ਕੋਈ ਚੱਕਰ ਵਾਇਰਲ ਤੋਂ ਮਾਰੇ ਮਾਰੇ ਤੋਂ ਉਹ ਆਹੀ ਕਹੋਣੇ ਸੋਡੀ ਕੋਈ ਆਉਂਦੇ ਨਹੀਂ ਗਏ